ਕਹਿੰਦਾ ਗੱਲ ਪੂਰੀ ਹੈ ਤੇਰੀ ਸੱਜਣਾ, ਮੇਰਾ ਤਾਂ ਵਿੱਚ ਜ਼ਿਕਰ ਹੈ। ਤੇਰੀ ਗਿਣਤੀ ਇੱਕ ਤੋਂ ਸ਼ੁਰੂ ਹੈ, ਮੇਰੀ ਤਾਂ ਵਿੱਚ ਸਿਫਰ ਹੈ। ਭੁੱਲ ਲੋਕਾਂ ਭਾਣੇ ਤੂੰ ਅੰਤ ਹੈ ਮੇਰਾ, ਭੁੱਲ ਲੋਕਾਂ ਭਾਣੇ ਤੂੰ ਅੰਤ ਹੈ ਮੇਰਾ, ਮੇਰੇ ਲਈ ਤੂੰ ਸਿਖਰ ਹੈ। ਗੱਲ ਪੂਰੀ ਹੈ ਤੇਰੀ ਸੱਜਣਾ, ਮੇਰਾ ਤਾਂ ਵਿੱਚ ਜ਼ਿਕਰ ਹੈ, ਮੇਰਾ ਤਾਂ ਵਿੱਚ ਜ਼ਿਕਰ ਹੈ। ਕਹਿੰਦਾ ਗੱਲ ਪੂਰੀ ਹੈ ਤੇਰੀ ਸੱਜਣਾ, ਮੇਰਾ ਤਾਂ ਵਿੱਚ ਜ਼ਿਕਰ ਹੈ। ਤੇਰੀ ਗਿਣਤੀ ਇੱਕ ਤੋਂ ਸ਼ੁਰੂ ਹੈ, ਮੇਰੀ ਤਾਂ ਵਿੱਚ ਸਿਫਰ ਹੈ। ਭੁੱਲ ਲੋਕਾਂ ਭਾਣੇ ਤੂੰ ਅੰਤ ਹੈ ਮੇਰਾ, ਭੁੱਲ ਲੋਕਾਂ ਭਾਣੇ ਤੂੰ ਅੰਤ ਹੈ ਮੇਰਾ, ਮੇਰੇ ਲਈ ਤੂੰ ਸਿਖਰ ਹੈ। ਗੱਲ ਪੂਰੀ ਹੈ ਤੇਰੀ ਸੱਜਣਾ, ਮੇਰਾ ਤਾਂ ਵਿੱਚ ਜ਼ਿਕਰ ਹੈ, ਮੇਰਾ ਤਾਂ ਵਿੱਚ ਜ਼ਿਕਰ ਹੈ।